ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਰੀ ਸੰਗਤਾਂ ਨੂੰ ਮਹਾਨ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੰਘਰਸ਼ ਦੁਬਾਰੇ ਫੇਰ ਸ਼ੁਰੂ ਹੋ ਗਿਆ, ਤੁਹਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਬਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਬੁੱਢਾ ਜੀ ਦੇ ਜੋ ਝਲਕੀਆਂ ਇਹ ਵਿਖਾਈ ਜਾ ਰਹੀ ਹੈ, ਜਿਸ ਦੇ ਵਿੱਚ ਬਾਬਾ ਬੁੱਢਾ ਜੀ ਗੱਤਕਾ ਭੰਨ ਕੇ ਪੁੱਤਰ ਦਾ ਵਰ ਦਿੰਦੇ ਹੋਏ ਤੇ ਦੂਸਰਾ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਗੁਰਦੁਆਰਾ ਪਰਮਜੋਤ ਸਾਹਿਬ ਤੋਂ ਨਗਰ ਕੀਰਤਨ ਜੋ ਹਰ ਸਾਲ ਸਾਲਾਨਾ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 505ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੱਢਿਆ ਜਾਂਦਾ ਹੈ। ਸੋ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਹੈ। ਗੁਰਦੁਆਰਾ ਪਰਮਜੋਤ ਸਾਹਿਬ ਤੋਂ ਚੱਲ ਕੇ ਭੜੌਂਜੀਆਂ, ਸਲਾਮਤਪੁਰ, ਢੋਡੇ ਮਾਜਰਾ, ਸੈਣੀ ਮਾਜਰਾ, ਬਾਂਸੇਪੁਰ, ਚਾਹੜ ਮਾਜਰਾ, ਚਾਹੜ ਮਾਜਰੇ ਤੋਂ ਪੈਂਤਪੁਰ, ਰਤਵਾੜਾ ਤੇ ਗੁਰਦੁਆਰਾ ਪਰਮਜੋਤ ਸਾਹਿਬ ਵਿਖੇ ਪਹੁੰਚੇਗਾ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਭਾਈ, ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ, ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਗੁਰਦੁਆਰਾ ਪ੍ਰਭ ਜੋਤ ਸਾਹਿਬ ਤੋਂ ਜੋ ਸਜਾਇਆ ਜਾ ਰਿਹਾ ਹੈ। ਸੰਤ ਬਾਬਾ ਮਨਜੀਤ ਸਿੰਘ ਛੰਨਾ ਵਾਲੇ ਜੋ ਹਰ ਸਾਲ ਵੱਡੇ ਪੱਧਰ ਤੇ ਸੰਤ ਸਮਾਗਮ ਵੀ ਕਰਵਾਉਂਦੇ ਨੇ, ਇਸੇ ਮਹਾਨ ਨਗਰ ਕੀਰਤਨ ਜੋ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੇ ਹੋਏ ਗੁਰਦੁਆਰਾ ਪ੍ਰਭ ਜੋਤ ਸਾਹਿਬ ਵਿਖੇ ਸੰਪੂਰਨ ਹੋਵੇਗਾ। ਸੋ ਮਹਾਨ ਨਗਰ ਕੀਰਤਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੰਜ ਪਿਆਰੇ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਸੰਗਤ ਦੇ ਵੱਲੋਂ ਤਨ ਮਨ ਧਨ ਦੇ ਨਾਲ ਜੋ ਸੇਵਾ ਕੀਤੀ ਜਾ ਰਹੀ ਹੈ। ਸੋ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੰਗਤ ਦੇ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਸਾਹਿਬ ਦੇ ਆਪਣੀ ਦਾਸ ਸਾਹਿਬ ਅੱਗੇ ਸੇਵਾ ਦਈਏ, ਜੇ ਲੱਖਾਂ ਵਿੱਚੋਂ ਸੇਵਾ ਦਈਏ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਵੀ ਅਸੀਂ ਇਹੀ ਆਸ ਕਰਦੇ ਗੁਰੂ ਸਾਹਿਬ ਜਿੰਨੀ ਵੀ ਜ਼ਿੰਦਗੀ ਹੈ ਆਪਣੇ ਲੇਖੇ ਲਾਵੇ ਤੇ ਪਾਲਕੀ ਸਾਹਿਬ ਗੁਰੂ ਸਾਹਿਬ ਦੀ ਨਿੱਜੀ ਸੇਵਾ ਦਿੰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰੂ ਨਾਨਕ ਸਾਹਿਬ ਜੀ ਦਾ 555ਵਾਂ ਜੋ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ, ਉਹਦੀ ਖੁਸ਼ੀ ਵਿੱਚ ਬਾਬਾ ਜੀ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਨਗਰ ਕੀਰਤਨ ਕਈ ਪਿੰਡਾਂ ਦੇ ਸਹਿਯੋਗ ਨਾਲ ਕੱਢ ਰਹੇ ਹਨ। ਸੋ ਸਤਿਗੁਰ ਦੀ ਅਪਾਰ ਕਿਰਪਾ ਬਖਸ਼ਿਸ਼ ਹੈ, ਬਹੁਤ ਹੀ ਰਹਿਮਤ ਹੈ ਸਤਿਗੁਰ ਦੀ। ਸੰਗਤਾਂ ਬਹੁਤ ਪਿਆਰ ਸਤਿਕਾਰ ਦੇ ਵਿੱਚ ਨਾਲ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੀਆਂ ਹਨ। ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, 9 ਤਰੀਕ ਨੂੰ ਸੰਤ ਸਮਾਗਮ ਵੀ ਸਾਰਾ ਦਿਨ ਚੱਲਿਆ, ਗੁਰੂ ਕੇ ਲੰਗਰ ਵੀ ਚੱਲੇ, ਬਹੁਤ ਕੀਰਤਨੀ ਢਾਡੀ ਸੰਤ ਸਾਰੇ ਮਹਾਂਪੁਰਸ਼ ਪਹੁੰਚੇ। ਸੋ ਅੱਜ ਇਸੇ ਖੁਸ਼ੀ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨਗਰ ਕੀਰਤਨ ਆਰੰਭ ਹੋ ਚੁੱਕਿਆ ਹੈ ਹੁਣ। ਸੋ ਬਾਬਾ ਮਨਜੀਤ ਸਿੰਘ ਜੀ ਮੁੱਲਾਂਪੁਰ ਛੰਨਾ ਵਾਲੇ, ਉਹਨਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਚੱਲ ਰਿਹਾ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ।
ਗੁਰਦੁਆਰਾ ਸਾਹਿਬ ਪਰਮਜੋਤ ਸਾਹਿਬ ਨਗਰ ਮੁੱਲਾਂਪੁਰ ਗਰੀਬਦਾਸ ਵਿਖੇ ਸੰਤ ਬਾਬਾ ਮਨਜੀਤ ਸਿੰਘ ਜੀ ਮਾਘ ਮਹੀਨੇ ਦੇ ਜੋ ਜਾ ਪਾਉਂਦੇ ਨੇ, ਉਹਨਾਂ ਦੀ ਖੁਸ਼ੀ ਵਿੱਚ ਮਹਾਨ ਨਗਰ ਕੀਰਤਨ ਸਜਾ ਕੇ ਨਗਰਾਂ ਨਗਰਾਂ ਨੂੰ ਭਾਗ ਲਾ ਕੇ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇ ਸੁਣ ਸਭਨਾਂ ਨੂੰ ਕਰਦਾਨ।
ਸਾਡੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਹੜੇ ਅੱਜ ਨੌਜਵਾਨ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹੈ, ਉਹ ਕਿੱਥੇ ਤੁਸੀਂ ਕਮੀ ਮੰਨਦੇ ਹੋ ਪ੍ਰਚਾਰਕਾਂ ਦੇ ਵਿੱਚ ਕਿ?
ਇਹ ਪ੍ਰਚਾਰਕਾਂ 'ਚ ਵੀ ਕਮੀ ਆ ਜੀ ਬਹੁਤ, ਸਭ ਤੋਂ ਜ਼ਿਆਦਾ ਪ੍ਰਚਾਰਕਾਂ 'ਚ ਕਮੀ ਆ ਜੀ। ਇਹ ਜਿਹੜੀ ਕੁਝ ਸਭ ਤੋਂ ਜ਼ਿਆਦਾ ਗੌਰਮੈਂਟਾਂ 'ਚ ਵੀ ਕਮੀ ਆ। ਜਿਹੜੀ ਗੌਰਮੈਂਟਾਂ ਹੁਣ ਦੇਖੋ ਝੂਠੇ ਪਰਚੇ ਕਰਾ ਰਹੀਆਂ, ਸਾਰਾ ਕੁਝ ਮਤਲਬ ਗਵਰਨਮੈਂਟਾਂ ਕਰਾ ਰਹੀਆਂ ਹੈ।
ਹਾਂਜੀ। ਤਾਂ ਹੁਣ ਮਾਂ-ਬਾਪ ਤੋਂ ਸ਼ੁਰੂ ਹੁੰਦਾ, ਘਰ ਤੋਂ ਬੱਚਾ ਸਿੱਖਦਾ ਹੈ, ਮਾਂ-ਬਾਪ ਤੋਂ ਸ਼ੁਰੂ ਹੁੰਦਾ, ਮਾਂ-ਬਾਪ ਦੇ ਹੱਥ ਹੈ ਸਾਰਾ ਕੁਝ, ਬੱਚੇ ਨੂੰ ਕਿਹੜੇ ਰਸਤੇ ਤੋਰਨਾ ਹੈ।
ਮਾਂ-ਬਾਪ ਤਾਂ ਜੀ ਆਪਣੇ ਕੰਨੀ ਤੇ ਪੂਰੀ ਕੋਸ਼ਿਸ਼ ਕਰਦਾ ਜੀ, ਪਰ ਫਿਰ ਵੀ ਜਿਹੜੀਆਂ ਬਾਹਰ ਜਾ ਕੇ ਹੁਣ ਗਲਤ ਸੰਗਤਾਂ ਮਿਲ ਜਾਂਦੀਆਂ, ਉਹਦੇ ਕਰਕੇ ਬੱਚੇ ਗਲਤ ਰਾਹਾਂ 'ਚ ਪੈ ਜਾਂਦੇ ਆ ਜੀ।
ਅੱਜ ਕੱਲ੍ਹ
ਜੀ ਸਿੱਖੀ 'ਚ ਬੱਚਿਆਂ ਅੰਦਰ ਬਹੁਤ ਜੋਸ਼ ਹੈ, ਬੱਚਿਆਂ ਅੰਦਰ ਤਾਂ ਸਿੱਖੀ ਪ੍ਰਤੀ ਬਹੁਤਾ ਜੋਸ਼ ਹੈ। ਚਾਹੇ ਪਾਰਟੀਆਂ ਜੋ ਕੁਛ ਮਰਜ਼ੀ ਵੀ ਕਰੀ ਜਾਵਣ, ਪਰ ਸਿੱਖ ਕਦੇ ਵੀ ਆਪਣੇ ਉਹਦੇ ਪਿੱਛੇ ਨਹੀਂ ਹਟਦਾ ਹੈ। ਹਾਂ, ਚੜ੍ਹਦੀ ਕਲਾ 'ਚ, ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ ਜੀ।